ਜੋਗਿੰਦਰ ਸਿੰਘ ਰਾਲਾ ਸੰਸਥਾਪਕ ਦਸਵੰਦ ਫਾਊਂਡੇਸ਼ਨ ਬਟਾਲਾ ਵੱਲੋਂ ਅੱਜ ਤੀਸਰਾ ਮਹਾਦਾਨ ਖੂਨਦਾਨ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਉਹਨਾਂ ਦਾ ਹਰ ਆ ਗਿਆ ਹੈ ਹਰ ਇੱਕ ਨੌਜਵਾਨ ਕਹਿ ਰਿਹਾ ਕਿ ਪਹਿਲਾਂ ਮੇਰੀ ਵਾਰੀ ਲਾਓ ਖੂਨਦਾਨ ਕਰਨ ਦੀ ਪਹਿਲਾਂ ਮੇਰੀ ਵਾਰੀ ਲਾਓ ਔਰ ਇਸ ਨੂੰ ਦੇਖ ਕੇ ਅਸੀਂ ਸਮਝਦੇ ਹਾਂ ਕਿ ਵਾਕਈ ਹੀ ਨੌਜਵਾਨ ਜਿਹੜੇ ਨੇ ਉਹ ਆਪਣੇ ਦੇਸ਼ ਵਾਸਤੇ ਆਪਣੇ ਪੰਜਾਬ ਵਾਸਤੇ ਔਰ ਆਪਣੇ ਲੋਕਾਂ ਵਾਸਤੇ ਹਰ ਤਰ੍ਹਾਂ ਦਾ ਦਾਨ ਕਰਨ ਦਾ ਉਤਿਆਸ ਰਿਹਾ ਹੈ ਕਈ ਯੂਨਟ ਹੋ ਚੁੱਕੇ ਪੋਂ ਤੱਕ 60 ਯੂਨਟ ਹੋ ਗਏ ਨੇ ਸਾਡਾ 150 ਯੂਨਟ ਰਹਾ ਟੀਤਾ ਵੈ ਮੈਨ ਚਾਹਨਾ ਕੀ ਜੇਰੀ ਵੀ ਆ ਲੋਕ ਭਲਾਈ ਆ ਇੱਕ ਬਲੱਡ ਦਾਨ ਸਭ ਤੋਂ ਵੱਡਾ ਦਾਨ ਆ ਤੁਸੀਂ ਪੈਸੇ ਦੀ ਜਿੰਨੀ ਮਰਜ਼ੀ ਪੈਸੇ ਦੀ ਮਦਦ ਕਰੋ ਜੇ ਲਈ ਤੀਜਾ ਜੋ ਬਲੱਡ ਨੇ ਜਿੰਦਗੀ ਪ੍ਰੋਵਾਈਡ ਕਰਨੀ ਆ ਉਹ ਪੈਸੇ ਨਾਲ ਤੇ ਦੁਨੀਆਂ ਚੀਜ਼ਾਂ ਨਾਲ ਨਹੀਂ ਹੋ ਸਕਦੀ ਵੱਟੋ ਵੱਟ ਲੋਕਾਂ ਨੂੰ ਇਸ ਵੇਚ ਅੱਗੇ ਆ ਕੇ ਤੇ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਕਹੇ ਦੀ ਜਿੰਦਗੀ ਬਚਾਈ ਜਾ ਸਕਦੀ ਆ ਤੇ ਜਿੰਦਗੀ ਬਹੁਤ ਕੀਮਤੀ ਆ ਉਹਨੂੰ ਜਿੰਨੇ ਜਿੰਨੇ ਲੋਕਾਂ ਦਾ ਸਾਡਾ ਆ ਵਿਚਾਰ ਜਾਂਦੇ ਆ ਉਹਨਾਂ ਨੂੰ ਇਹ ਸਮਾਂ ਨਹੀਂ ਚਾਹੀਦਾ ਕਿ ਬਲੱਡ ਡਿਨੇਰ ਕਰਨਾ ਚਾਹ ਲੋ ਕੋਈ ਫਰਕ ਨਹੀਂ ਪੈਂਦਾ ਸਾਡੇ ਸਰੀਰ ਨੂੰ ਸਿਰਫ 1-2% ਇੱਕ ਦਿਨ ਦੀ ਵੀ ਕਨੈਕਸ਼ਨ ਹੁੰਦੀ ਹੈ ਉਹਦੇ ਬਾਅਦ ਇਹ ਕਮਜ਼ੋਰੀ ਵੀ ਖਤਮ ਹੋ ਜਾਂਦੀ ਹੈ ਪਹਿਲਾਂ ਕਦੀ ਕੋਈ ਬਲੱਡ ਪਲੇਟ ਕੀਤਾ ਹਾਂਜੀ 6-7 ਵਾਰੀ ਕਰਕੇ ਆ ਮੈਂ ਸਾਹਿਬ ਜੀ ਹਾਂਜੀ ਜੀ ਸਭ ਤੋਂ ਪਹਿਲਾਂ ਮੈਂ ਦਸ਼ਵੰਤ ਫਾਊਂਡੇਸ਼ਨ ਬਟਾਲਾ ਵੱਲ ਪੂਰੀ ਫਾਊਂਡੇਸ਼ਨ ਨੂੰ ਬਹੁਤ-ਬਹੁਤ ਵਧਾਈ ਦਿੰਦਾ ਇਹਨਾਂ ਦਾ ਤੀਸਰਾ ਉਪਰਾਲਾ ਇਹ ਵਾਲਾ ਬਹੁਤ ਹੀ ਜ਼ੋਰਾਂ ਸ਼ੋਰਾਂ ਚ ਲਾਸਟ ਟਾਈਮ ਇਹਨਾਂ ਨੇ 150 ਜਿਹੜੇ ਬਲੱਡ ਡੋਨੇਸ਼ਨ ਸੀ ਪ੍ਰੋਪਰ ਜਿਹੜੇ ਮੇਨ ਮੇਨ ਮੈਂਬਰ ਸੀ ਉਹਨਾਂ ਨੇ 150 ਬਲੱਡ ਡੋਨੇਟ ਕੀਤੇ ਐਸਓਆਰਵੀ ਇਹਨਾਂ ਦੇ 100 ਪਲੱਸ ਜਾ ਰਹੇ ਨੇ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ਰੀਕਲ ਸਿੰਘ ਜੀ ਐਮਐਲਏ ਬਟਾਲੇ ਉਹਨਾਂ ਨੇ ਆ ਪਹੁੰਚਣਾ ਸੀ ਉਹਨਾਂ ਦਾ ਥੋੜਾ ਜਿਹਾ ਸ਼ੈਡਿਊਲ ਬੀਜ਼ੀ ਹੋਣ ਦੇ ਨਾਲ ਲੁਧਿਆਣੇ ਇਲੈਕਸ਼ਨਸ ਦੇ ਨਾਲ ਉਹ ਨਹੀਂ ਪਹੁੰਚ पाए ਉਹਨਾਂ ਦੀ ਹਾਜ਼ਰੀ ਅਸੀਂ ਇਹ ਲਵਾਉਣ ਆਏ ਆ ਇਹਨਾਂ ਦੇ ਚੇਅਰਪਰਸਨ ਨੂੰ ਇਹਨਾਂ ਦੇ ਸੈਕਟਰੀਜ਼ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਨਾ ਔਰ ਜੋ ਮੇਨ ਇਹਨਾਂ ਦੀ سپورਟ ਆਲਵੇਸ ਰਹੀ ਆ ਉਹ ਸਾਡੇ ਪ੍ਰਾ ਸਜੀਬ ਬਬੂ ਜੀ ਪਟਾਲਾ ਕਲੱਬ ਦੇ ਚੇਅਰਪਰਸਨ ਨੇ ਔਰ ਇਹ ਪੂਰੀ ਸੰਸਥਾ ਜਿਹੜੀ ਹੈ ਇਹ ਜ਼ਰੂਰੀ ਨਹੀਂ ਬਲੱਡ ਡੋਨੇਸ਼ਨ ਦੇ ਨਾਲ ਹੀ ਹਮੇਸ਼ਾ ਸੇਵਾ ਅਰਦੇ ਨੇ ਇਹ ਉਦਾਂ ਵੀ ਆਪਣੀ ਜੇਬ ਚੋਂ ਕਿਤੇ ਨਾ ਹਿੱਤੇ ਉਪਕਰਲੇ ਜਿਹੜੇ ਅਰਦੇ ਰਹਿੰਦੇ ਨੇ ਔਰ ਸਾਡੇ ਸ਼ਹਿਰ ਦੇ ਬਹੁਤ ਹੀ ਨਾਮੀ ਡਾਕਟਰ ਪਖਵਾਲੀਆ ਜੀ ਇਹਨਾਂ ਦਾ ਵੀ ਬਹੁਤ ਵੱਡੇ ਵੱਡੇ ਉਪਕਰਲੇ ਅਰਦੇ ਨੇ 2-2 ਅਰੋੜਾਂ ਦੀ ਟੈਸਟਾਂ ਦੀ ਮਸ਼ੀਨਾਂ ਨੇ ਜਿਹੜੀਆਂ ਦੇ ਟੈਸਟ ਬਾਅਦ 2-2 4-4 ਹਜ਼ਾਰ ਰੁਪਏ ਦੇ ਹੁੰਦੇ ਆ ਇਹ ਫ੍ਰੀ ਆਫ ਕਾਸਟ ਟੈਸਟ ਕਰਾਉਣ ਲੈਨੇ ਉਹਨਾਂ ਦੇ ਮੈਂ ਇਹਨਾਂ ਨੂੰ ਵੀ ਇਸ ਚੀਜ਼ ਦਾ ਅਪਰੀਸ਼ੀਏਟ ਕਰਦਾ ਤੇ ਇਸ ਫਾਊਂਡੇਸ਼ਨ ਨੂੰ ਦੁਬਾਰਾ ਐਪੋਰਿਡ ਦੁਬਾਰਾ ਨੈਕਸਟ ਟਾਈਮ ਵਾਸਤੇ ਮੇਰੇ ਭਰਾ ਮਨਜੋਤ ਸਿੰਘ ਮੋਤੀ ਨੇ ਇਸ ਵਾਰਡ ਦੇ ਇਨਚਾਰਜ ਨੇ ਉਹਨਾਂ ਨੇ ਵੀ ਇਹ ਚੀਜ਼ ਕਹਿ ਦਿੱਤੀ ਕਿ ਨੈਕਸਟ ਟਾਈਮ ਜਦੋਂ ਹੋਣਾ ਉਹ 250 ਪਲੱਸ ਜਿਹੜੇ ਕੈਂਸ ਨੇ ਬਲੱਡ ਡੋਨੇਸ਼ਨ ਦੇ ਉਹ ਸਾਡੇ ਵੱਲੋਂ ਵੀ ਪੂਰੀ ਸਪੋਰਟ ਹੋਏਗੀ ਕੋਈ ਜਿਹੜਾ ਬਲੱਡ ਆ ਪਰ ਇਨਸਾਨ ਨੂੰ ਡੋਨੇਟ ਅਰਨਾ ਚਾਹੀਦਾ ਉਹਦਾ ਰੀਜ਼ਨ ਇਹ ਆ ਬਲੱਡ ਡੋਨੇਟ ਕਰਨਾ ਜਿਹੜਾ ਆਪਣੀ ਬੋਡੀ ਵਾਸਤੇ ਬਹੁਤ ਵਧੀਆ ਵਾ ਉਹ ਦੁਬਾਰਾ ਰੀਫਿਊਲ ਮੈਂ ਐਸਾ ਦਾ ਰੀਫਰੈਸ਼ ਬਲੱਡ ਸਾਡਾ ਹੁੰਦਾ ਬੜੀ ਪ੍ਰੋਬਲਮਸ ਜਿਹੜੀ ਸਾਡੀ ਬੋਡੀ ਦੇ ਵਿੱਚ ਅਸੀਂ ਕੈਂਸਰਸ ਤੋਂ ਜਿਹੜਾ ਵਾ ਰਿਸਕ ਘਟਦਾ ਹੈ ਹਾਰਟ ਅਟੈਕ ਦਾ ਰਿਸਕ ਘਟਦਾ ਹੈ ਹਰ ਬੰਦੇ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਮੈਂ ਨਹੀਂ ਚਾਹੁੰਦਾ ਕਿ ਕਿਸੇ ਦੇ ਪਰਿਵਾਰ 'ਚ ਕੋਈ ਪ੍ਰੋਬਲਮ ਆਵੇ ਪਰ ਜੇ ਇਹਦੇ ਪ੍ਰੋਬਲਮ ਆ ਜਾਂਦੀ ਹੈ ਫਿਰ ਉਦੋਂ ਵੀ ਉਹ ਡੋਨੇਸ਼ਨ ਲਈ ਭੱਜਦੇ ਨੇ ਜੇ ਜਦੋਂ ਇਸੇ ਦਾ ਬਲੱਡ ਸਾਡੇ ਲਈ ਖਾਮਾਸ਼ਦਾ ਵਾ ਤੇ ਫਿਰ ਸਾਡਾ ਇਹ ਫਰਜ਼ ਹੈ ਸਾਡਾ ਬਲੱਡ ਵੀ ਜਿਹੜਾ ਵਾ ਇਸੇ ਨੂੰ ਡੋਨੇਟ ਕਰਨਾ ਚਾਹੀਦਾ ਵਾ